ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਸਵੇਰ ਦੀ ਅਪਡੇਟ ਦੇ ਵਿੱਚ, ਜਾਣੀ ਕਿ 1 ਜੁਲਾਈ 2024 ਤੋਂ 7 ਜੁਲਾਈ 2024, ਜੁਲਾਈ ਮਹੀਨੇ ਦੇ ਪਹਿਲੇ ਹਫ਼ਤੇ ਦੇ ਕਿਵੇਂ ਦੇ ਮੌਸਮ ਦੇ ਹਾਲਾਤ ਰਹਿਣਗੇ, ਸਾਰੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ ਜੀ। ਤੇ ਸਭ ਤੋਂ ਪਹਿਲਾਂ ਅਸੀਂ ਮੌਨਸੂਨ ਦੀ ਗੱਲ ਕਰ ਲੈਂਦੇ ਕਿ ਮੌਨਸੂਨ ਦੇ ਕੀ ਹਾਲਾਤ ਨੇ, ਕਿਸ ਇਲਾਕੇ ਵਿੱਚ ਮੌਨਸੂਨ ਤੇ ਕਦੋਂ ਪਹੁੰਚ ਚੁੱਕਿਆ ਜੀ। ਜਿਹੜਾ ਇਲਾਕਾ ਤੁਸੀਂ ਗ੍ਰੇ ਹੋ ਚੁੱਕਿਆ ਦੇਖ ਰਹੇ ਹੋ ਜੀ, ਇਹ ਪੰਜਾਬ, ਹਰਿਆਣਾ ਤੇ ਹਿਮਾਚਲ ਦਾ ਇਲਾਕਾ। ਨਾਲ ਲੱਗਦੀ ਹਰਿਆਣੇ ਦੀ ਗੱਲ ਕਰ ਲਈਏ ਅਗਰ, ਤਾਂ ਬਹੁਤ ਹਿੱਸਾ ਉੱਤਰੀ ਹਰਿਆਣਾ ਨੂੰ ਛੱਡ ਕੇ, ਅਤੇ ਗੱਲ ਕਰ ਲਈਏ ਅਗਰ ਪੰਜਾਬ ਦੀ, ਪੰਜਾਬ ਦਾ ਮਾਲਵੇ ਦਾ ਬਹੁਤਾ ਹਿੱਸਾ ਤੇ ਮਾਝੇ ਦਾ ਬਹੁਤਾ ਹਿੱਸਾ ਮੌਨਸੂਨ ਦੇ ਵਿੱਚ ਕਵਰ ਹੁੰਦਾ ਦਿਖਾਈ ਦੇ ਰਿਹਾ ਹੈ। 28, ਸੌਰੀ, 30 ਜੂਨ ਦੀ ਜੋ ਤਾਜ਼ਾ ਅਪਡੇਟ ਹੈ ਜੀ, ਉਹਦੇ ਮੁਤਾਬਕ ਲਗਭਗ 50 ਤੋਂ 40% ਹਿੱਸਾ ਪੰਜਾਬ ਦਾ ਅਤੇ 80 ਤੋਂ 90% ਦੇ ਵਿਚਕਾਰ ਹਿੱਸਾ ਅੱਜ ਹਰਿਆਣੇ ਦਾ ਮੌਨਸੂਨ ਨੇ ਕਵਰ ਕਰ ਲਿਆ ਹੈ, ਜੋ ਕਿ ਇੱਕ ਬਹੁਤ ਵਧੀਆ ਗੱਲ ਹੈ ਜੀ, ਕਿਉਂਕਿ 1 ਤੋਂ 2 ਦਿਨ ਐਡਵਾਂਸ ਮੌਨਸੂਨ ਚੱਲ ਰਿਹਾ। ਤੁਹਾਨੂੰ ਜਿਵੇਂ ਤੁਸੀਂ ਪਹਿਲੇ ਦੱਸ ਚੁੱਕੇ ਕਿ 29 ਤੋਂ 1 ਜੁਲਾਈ ਦੇ ਵਿਚਕਾਰ ਮੌਨਸੂਨ ਪੰਜਾਬ 'ਚ ਐਂਟਰ ਕਰੇਗਾ। ਸੇਮ ਉਸ ਤਰੀਕੇ ਨਾਲ 29 ਤਰੀਕ ਤੋਂ ਇਸ ਦੀ ਐਂਟਰੀ ਸ਼ੁਰੂ ਹੋ ਚੁੱਕੀ ਸੀ ਤੇ ਲਗਭਗ ਅੱਜ 1 ਜੁਲਾਈ ਨੂੰ ਇਹ ਪੂਰੇ ਪੰਜਾਬ ਨੂੰ ਕਵਰ ਕਰਦਾ ਦਿਖਾਈ ਦੇ ਰਿਹਾ ਹੈ ਜੀ। ਹੁਣ ਗੱਲ ਕਰਾਂਗੇ ਅੱਜ ਦੇ ਮੌਸਮ ਦੀ ਕਿ ਅੱਜ ਦਾ ਮੌਸਮ ਕੀ ਕਹਿ ਰਿਹਾ ਜੀ। ਤਾਜ਼ਾ ਸੈਟਲਾਈਟ ਇਮੇਜ ਤੁਹਾਡੇ ਸਾਹਮਣੇ ਜੀ। ਇਮੇਜ ਡਿਸਕਸ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਕੇ ਜਾਇਓ। ਕਮੈਂਟ ਬਾਕਸ ਵਿੱਚ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਆਪਣੇ ਇਲਾਕੇ ਦੇ ਮੌਸਮ ਦੇ ਹਾਲਾਤ ਲਿਖ ਦਿਓ, ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਤੁਹਾਡੇ ਇਲਾਕੇ ਦੇ ਮੌਸਮ ਦੇ ਹਾਲਾਤ ਪਤਾ ਲੱਗ ਸਕਣ। ਤੁਸੀਂ ਦੇਖ ਸਕਦੇ ਹੋ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਪੰਜਾਬ, ਹਰਿਆਣਾ, ਰਾਜਸਥਾਨ ਤੇ ਉੱਤਰੀ ਭਾਰਤ ਵਿੱਚ ਬਣੀ ਹੋਈ ਦਿਖਾਈ ਦੇ ਰਹੀ ਹੈ। ਪਰ ਅਗਰ ਗੱਲ ਕਰੀਏ ਅੱਜ ਦੇ ਮੀਂਹ ਦਾ ਸਿਸਟਮ ਜਿਹੜਾ ਬਣਦਾ ਹੋਇਆ ਦਿਖਾਈ ਦੇ ਰਿਹਾ, ਇੱਕ ਤੁਹਾਨੂੰ ਦੇਖ ਸਕਦੇ ਹੋ ਕਿ ਰਾਜਸਥਾਨ ਅਤੇ ਹਰਿਆਣਾ ਦੇ ਵਿਚਕਾਰ ਇੱਕ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ ਤੇ ਦੂਜਾ ਸਿਸਟਮ ਇੱਕ ਹਿਮਾਚਲ ਅਤੇ ਉੱਤਰਾਖੰਡ ਦੇ ਤਰਫੋਂ ਪੰਜਾਬ ਦੇ ਵੱਲ ਕੂਚ ਕਰਦਾ ਦਿਖਾਈ ਦੇ ਰਿਹਾ, ਜੋ ਕਿ ਸ਼ੁਰੂਆਤੀ ਟਾਈਮ ਦੇ ਵਿੱਚ ਅੰਬਾਲਾ ਤੋਂ ਹੁੰਦਾ ਹੋਇਆ ਚੰਡੀਗੜ੍ਹ ਤੋਂ ਅੱਗੇ ਮੋਹਾਲੀ, ਕੁਰਾਲੀ, ਰੋਪੜ, ਸ਼੍ਰੀ ਅਨੰਦਪੁਰ ਸਾਹਿਬ ਤੇ ਉਸ ਤੋਂ ਥੋੜ੍ਹਾ ਜਿਹਾ ਅੱਗੇ ਜਾਂਦਾ ਹੋਇਆ ਪਟਿਆਲਾ ਤੇ ਇਸ ਇਲਾਕੇ ਨੂੰ ਇਹ ਕਵਰ ਕਰਦਾ ਹੋਇਆ ਪਹਿਲੇ ਘੰਟੇ ਵਿੱਚ ਦਿਖਾਈ ਦੇ ਰਿਹਾ। ਅਗਰ ਗੱਲ ਕਰੀਏ, ਸਵੇਰ ਤੋਂ ਹੀ ਪੰਜਾਬ ਦੇ ਵਿੱਚ ਬੱਦਲਵਾਈ ਛਾਈ ਹੋਈ ਹੈ। ਆਉਂਦੇ ਕੁਝ ਦਿਨਾਂ ਤੱਕ ਇਸ ਤਰੀਕੇ ਨਾਲ ਬੱਦਲਵਾਈ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ। ਅੱਜ ਵੀ ਲਗਭਗ ਦੁਪਹਿਰ ਤੱਕ ਬਹੁਤੇ ਹਿੱਸੇ ਦੇ ਵਿੱਚ ਮੀਂਹ ਦੀ ਉਮੀਦ ਦਿਖਾਈ ਦੇ ਰਹੀ ਹੈ। ਟੈਂਪਰੇਚਰ ਜਿਹੜੇ ਨੇ ਉਹ 4 ਤੋਂ 5 ਡਿਗਰੀ ਘਟ ਚੁੱਕੇ ਨੇ, ਕਿਉਂਕਿ ਲਗਾਤਾਰ ਮੀਂਹ ਟੁੱਟਵੇਂ ਰੂਪ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਪੈਂਦੇ ਦਿਖਾਈ ਦੇ ਰਹੇ। ਸਿਰਫ ਮਾਨਸੇ ਜ਼ਿਲ੍ਹਾ, ਸੰਗਰੂਰ, ਪਟਿਆਲਾ ਤੇ ਉਹ ਸੌਰੀ, ਇਸ ਤੋਂ ਅੱਗੇ ਜੋ ਆਪਾਂ ਮਾਲਵੇ ਦੀ ਗੱਲ ਕਰੀਏ, ਉਸ ਇਲਾਕੇ ਵਿੱਚ ਸਭ ਤੋਂ ਘੱਟ ਮੀਂਹ ਨੇ। ਤੇ ਜਿਵੇਂ ਤੁਹਾਨੂੰ ਅਸੀਂ ਦਿਖਾਇਆ ਸੀ ਕਿ ਮੌਨਸੂਨ ਜਿਹੜਾ ਇਸ ਇਲਾਕੇ ਨੂੰ ਕਵਰ ਕਰ ਚੁੱਕਿਆ ਹੈ ਪੰਜਾਬ ਦੇ, ਤੇ ਜਿਹੜਾ ਇਹ ਵਾਲਾ ਇਲਾਕਾ ਰਹਿ ਰਿਹਾ ਹੈ ਲਗਭਗ ਜੋ ਮਾਲਵੇ ਦਾ ਖੇਤਰ ਹੈ, ਇਸ ਦੇ ਵਿੱਚ ਆਉਂਦੇ ਅੱਜ ਸ਼ਾਮ ਤੱਕ ਮੌਨਸੂਨ ਪਹੁੰਚਣ ਦੀ ਪੂਰੀ ਪੂਰੀ ਉਮੀਦ ਹੈ। ਸਿਰਫ ਸਾਡੇ ਮਾਨਸੇ ਦਾ ਖੇਤਰ ਹੀ, ਸੌਰੀ, ਆਪਣਾ ਮਾਲਵੇ ਦਾ ਖੇਤਰ ਹੀ ਮੌਨਸੂਨ ਤੋਂ ਸੱਖਣਾ ਰਹਿ ਰਿਹਾ ਹੈ। ਉੱਤਰੀ ਪੰਜਾਬ ਅਤੇ ਪੂਰਬੀ ਪੰਜਾਬ ਦੇ ਵਿੱਚ ਸੋਹਣੇ ਮੀਂਹ ਹੋ ਚੁੱਕੇ ਨੇ। ਹੁਣ ਗੱਲ ਕਰ ਲੈਂਦੇ ਹਾਂ ਆਉਂਦੇ 7 ਦਿਨਾਂ ਦੇ ਪੂਰਵ ਅਨੁਮਾਨ ਦੀ। ਪੂਰਵ ਅਨੁਮਾਨ ਕੀ ਕਹਿ ਰਹੇ ਨੇ ਜੀ?
ਬੀਤੀ ਕੱਲ੍ਹ 30 ਜੂਨ ਨੂੰ ਜੋ ਅਲਰਟ ਜਾਰੀ ਹੋਏ ਨੇ, ਉਹਦੇ ਮੁਤਾਬਕ 24 ਘੰਟਿਆਂ ਦੇ ਵਿੱਚ 30 ਤੋਂ ਲੈ ਕੇ 1 ਜੁਲਾਈ ਦੇ ਵਿਚਕਾਰ ਪੰਜਾਬ ਦੇ ਵਿੱਚ ਲਾਈਟ ਟੂ ਮੋਡਰੇਟ ਰੇਨ ਹੋਣ ਦੇ ਚਾਂਸ ਬਣੇ ਹੋਏ ਨੇ ਅਤੇ ਰਾਜਸਥਾਨ ਦੇ ਨਾਲ ਲੱਗਦੇ ਸੂਬੇ ਹਰਿਆਣਾ ਦੇ ਵਿੱਚ ਲਾਈਟ ਟੂ ਮੋਡਰੇਟ ਰੇਨ ਤੇ ਨਾਲ ਨਾਲ ਹੈਵੀ ਰੇਨ ਦੇ ਅਲਰਟ ਨੇ। ਹੈਵੀ ਰੇਨ ਕਿਸ ਕਿਸ ਇਲਾਕੇ ਵਿੱਚ ਹੋ ਸਕਦੀ ਹੈ, ਜੋ ਕਿ ਮੱਧ ਪ੍ਰਦੇਸ਼ ਦੇ ਨਾਲ ਲੱਗਦੇ ਇਲਾਕੇ ਨੇ ਤੇ ਉੱਤਰਾਖੰਡ ਦੇ ਨਾਲ ਲੱਗਦੇ ਇਲਾਕੇ ਨੇ, ਉਹਨਾਂ ਵਿੱਚ ਜ਼ਿਆਦਾ ਮੀਂਹ ਦੇ ਚਾਂਸ ਦਿਖਾਈ ਗਏ ਨੇ। ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਵਿੱਚ ਸਭ ਤੋਂ ਵੱਧ ਟੈਂਪਰੇਚਰ ਬਠਿੰਡਾ ਅਤੇ ਹਰਿਆਣਾ ਵਿੱਚ ਸਿਰਸਾ ਵਿੱਚ ਦਿਖਾਈ ਦੇ ਰਿਹਾ, ਜੋ ਕਿ ਆਪਸ ਵਿੱਚ ਬਾਰਡਰ ਸ਼ੇਅਰ ਕਰਦੇ ਨੇ। ਸਿਰਫ ਮਾਲਵੇ ਦਾ ਖੇਤਰ ਦੀ ਗੱਲ ਕਰੀਏ, ਉਸ ਇਲਾਕੇ ਵਿੱਚ ਟੈਂਪਰੇਚਰ ਜ਼ਿਆਦਾ ਹੈ। ਬਾਕੀ ਸਾਰੇ ਮਾਝੇ ਅਤੇ ਦੁਆਬੇ ਵਿੱਚ ਮੀਂਹ ਪੈ ਚੁੱਕਿਆ, ਟੈਂਪਰੇਚਰ ਕੰਟਰੋਲ ਹੋ ਚੁੱਕੇ ਨੇ ਜੀ ਅਤੇ ਆਉਂਦੇ ਕੁਝ ਟਾਈਮ ਦੇ ਵਿੱਚ ਮਾਲਵੇ ਦੇ ਖੇਤਰ ਵਿੱਚ ਮੀਂਹ ਪੈਂਦਾ ਦਿਖਾਈ ਦੇ ਰਿਹਾ, ਜਿਸ ਜਗ੍ਹਾ ਉੱਥੇ ਵੀ ਟੈਂਪਰੇਚਰ ਕੰਟਰੋਲ ਹੁੰਦੇ ਦਿਖਾਈ ਦੇ ਰਹੇ ਨੇ। ਤੁਸੀਂ ਲਗਾਤਾਰ ਦੇਖ ਸਕਦੇ 1 ਤਰੀਕ ਤੋਂ ਲੈ ਕੇ 6 ਤਰੀਕ ਤੱਕ ਸੋਹਣੇ ਮੀਂਹ ਦੇ ਅਲਰਟ ਦਿਖਾਈ ਦੇ ਰਹੇ ਨੇ, ਜਿਹਦੇ ਵਿੱਚ 2 ਅਤੇ 3 ਤਰੀਕ ਜ਼ਿਆਦਾ ਇੰਪੋਰਟੈਂਟ ਹੈ। ਅੱਜ 1 ਤਰੀਕ ਨੂੰ ਵੀ ਪੰਜਾਬ ਅਤੇ ਹਰਿਆਣਾ ਵਿੱਚ ਲਗਾਤਾਰ ਮੀਂਹ ਹੋਵੇਗਾ, ਪਰ ਹਰਿਆਣਾ ਵਿੱਚ ਜ਼ਿਆਦਾ ਚਾਂਸ ਨੇ, ਪੰਜਾਬ ਦੇ ਵਿੱਚ ਚਾਂਸ ਘੱਟ ਦਿਖਾਈ ਦੇ ਰਹੇ ਨੇ। ਪਰ ਅਗਰ ਗੱਲ ਕਰ ਲਈਏ 2 ਅਤੇ 3 ਤਰੀਕ ਨੂੰ ਲਗਾਤਾਰ ਮੀਂਹ ਪੰਜਾਬ ਹਰਿਆਣਾ ਵਿੱਚ ਦਿਖਾਈ ਦੇ ਰਹੇ ਨੇ। ਥੱਲੇ ਤੁਸੀਂ ਵਾਰਨਿੰਗ ਅਲਰਟ ਦੇਖ ਸਕਦੇ ਹੋ, ਜਿਹਦੇ ਵਿੱਚ ਖਾਸ ਕਰਕੇ 1 ਅਤੇ 2 ਤਰੀਕ ਨੂੰ ਜ਼ਿਆਦਾ ਸੰਘਣੇ ਅਲਰਟ ਦੱਸੇ ਗਏ ਨੇ, ਔਰੇਂਜ ਅਲਰਟ ਦੱਸੇ ਗਏ ਨੇ। 3 ਅਤੇ 4 ਤਰੀਕ ਨੂੰ ਪੰਜਾਬ ਦੇ ਵਿੱਚ ਲਾਈਟ ਟੂ ਮੋਡਰੇਟ ਰੇਨ ਦੇ ਚਾਂਸ ਦੁਬਾਰਾ ਤੋਂ ਬਣੇ ਹੋਏ ਨੇ। ਮੁੜ ਕੇ ਅਗਰ ਗੱਲ ਕਰੀਏ ਤਾਂ ਲਗਾਤਾਰ ਹਫਤਾ 4, 5, 6 ਅਤੇ 7 ਤਰੀਕ ਤੱਕ ਮੀਂਹ ਵਰਗੇ ਹਾਲਾਤ ਮੁੜ ਤੋਂ ਬਣਦੇ ਹੋਏ ਦਿਖਾਈ ਦੇ ਰਹੇ ਨੇ। ਬਾਕੀ ਜੋ ਵੀ ਅਪਡੇਟ ਹੋਵੇਗੀ, ਅਸੀਂ ਇਸ ਚੈਨਲ ਤੇ ਲੈ ਕੇ ਆਉਂਦੇ ਰਹਾਂਗੇ ਅਪਡੇਟ ਜਲਦੀ। ਤੇ ਦੁਬਾਰਾ ਤੋਂ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗੀ ਹੈ, ਲਾਈਕ ਕਰਕੇ ਜਾਇਓ, ਸ਼ੇਅਰ ਕਰ ਦਿਓ ਆਪਣੇ ਵਰਗੇ ਯਾਰਾਂ ਦੋਸਤਾਂ ਤੱਕ, ਤਾਂ ਕਿ ਉਹਨਾਂ ਨੂੰ ਵੀ ਇਹ ਮੌਸਮ ਦੀ ਜਾਣਕਾਰੀ ਮਿਲ ਸਕੇ। ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਹਾਲਾਤ ਲਿਖ ਦਿਓ। ਬਾਕੀ ਦਰਸ਼ਕ ਵੀਰਾਂ ਨੂੰ ਵੀ ਤੁਹਾਡੀ ਮੌਸਮ ਦੀ ਜਾਣਕਾਰੀ ਅਲੱਗ ਐਗਜ਼ੈਕਟ ਲੋਕੇਸ਼ਨ ਦੇ ਹਿਸਾਬ ਨਾਲ ਪੁੱਜ ਸਕੇ। ਇਹ ਸੀ ਅੱਜ ਤੋਂ ਲੈ ਕੇ 7 ਜੁਲਾਈ ਤੱਕ ਦੀ ਮੌਸਮ ਦੀ ਅਪਡੇਟ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ। ਬਣੇ ਰਹੋ ਚੈਨਲ weather Updates Today ਦੇ ਨਾਲ।